ਖਾਲਿਸਤਾਨ ਸਿਰਫ ਇਸ ਦੀ ਡਿਮਾਂਡ ਬਾਹਰ ਹੀ ਕੀਤੀ ਜਾਂਦੀ ਹੈ, ਨਾ ਕਿ ਇੰਡੀਆ 'ਚ ਕੀਤੀ ਜਾਂਦੀ। ਤੇ ਜੇ ਤੁਸੀਂ ਖਾਲਿਸਤਾਨ ਬਣਾਉਣਾ ਹੀ ਚਾਹੁੰਦੇ ਹੋ ਤੇ ਤੁਸੀਂ ਇੰਡੀਆ ਆ ਕੇ ਇਹਦੇ ਵਾਸਤੇ ਸਟਰਗਲ ਕਰੋ ਨਾ। ਕਿ ਜੇ ਅਸੀਂ ਦੂਸਰੇ ਪਾਸੇ ਦੇਖੀਏ ਪੰਜਾਬ ਦੇ ਵਿੱਚ, ਜੇ ਅਸੀਂ ਪੰਜਾਬੀਆਂ ਨੂੰ ਅਸੀਂ ਲੈ ਕੇ ਚੱਲੀਏ, ਪੰਜਾਬ ਵਿੱਚ ਕੋਈ ਵੀ ਨਹੀਂ ਚਾਹੁੰਦਾ ਕਿ ਖਾਲਿਸਤਾਨ ਬਣੇ।
ਕੈਨੇਡਾ ਵੱਲੋਂ ਵੀ ਭਾਰਤੀਆਂ ਨੂੰ ਜਿਹੜਾ ਡਿਪੋਰਟ ਕੀਤਾ ਜਾ ਰਿਹਾ ਔਰ ਉਸ ਦੇ ਵਿੱਚ ਇੱਕ ਬੜਾ ਚਰਚਾ ਦਾ ਵਿਸ਼ੇ ਆ, ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ, ਗੁਰਪ੍ਰੀਤ ਸਿੰਘ ਨਾਮ ਦੇ ਜਿਹੜੇ ਵਿਅਕਤੀ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ।
ਬੇਸਿਕਲੀ ਗੁਰਪ੍ਰੀਤ ਸਿੰਘ ਇੰਡੀਆ ਨੂੰ ਬਿਲੋਂਗ ਕਰਦਾ ਹੈ। ਉਹ ਜਦੋਂ ਇੱਥੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਸੀ, ਉਹਦੇ ਵਿੱਚ ਕਾਫੀ ਅੱਗੇ ਵੱਧ ਚੜ੍ਹ ਕੇ ਉਹਨੇ ਕੰਮ ਕੀਤਾ ਸੀ। ਖਾਲਿਸਤਾਨ ਦਾ ਜਿਹੜਾ ਪ੍ਰੋਪੇਗੈਂਡਾ ਕੀਤਾ ਜਾਂਦਾ ਹੈ, ਕਿਆ ਖਾਲਿਸਤਾਨ ਸਾਨੂੰ ਚਾਹੀਦਾ ਹੈ? ਕਿਆ ਖਾਲਿਸਤਾਨ ਬਣ ਸਕਦਾ ਹੈ? ਗੁਰਪਤਵੰਤ ਸਿੰਘ ਪੰਨੂ ਜੀ, ਸਿੱਖ ਫਾਰ ਜਸਟਿਸ ਦਾ ਜੋ ਕਰਤਾ ਧਰਤਾ ਹੈ, ਉਹਦੇ ਬਾਰੇ ਗੱਲ ਕਰੀਏ ਤਾਂ ਉਹ ਇੱਕ ਵਿਦੇਸ਼ਾਂ 'ਚ ਬੈਠ ਕੇ ਸਾਡੇ ਸਿੱਖਾਂ ਨੂੰ ਵਰਗਲਾ ਕੇ ਉਹਨੇ ਇੱਕ ਆਰਗੇਨਾਈਜੇਸ਼ਨ ਤਿਆਰ ਕੀਤੀ, ਜਿਸ ਵਿੱਚ ਜਿਹੜੇ ਉੱਥੇ ਭੋਲੇ ਭਾਲੇ ਲੋਕ ਨੇ ਪੰਜਾਬੀ, ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਜਾਂ ਕੋਈ ਕੰਮ ਦਾ ਲਾਲਚ ਦੇ ਕੇ ਆਪਣੇ ਨਾਲ ਜੋੜਿਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਚਰਚਾ ਕਰਾਂਗੇ ਸਿੱਖ ਫਾਰ ਜਸਟਿਸ, ਕਿਸ ਤਰੀਕੇ ਨਾਲ ਸਿੱਖ ਫਾਰ ਜਸਟਿਸ ਜਿਹੜਾ ਵਰਕ ਕਰਦੀ ਹੈ। ਔਰ ਦੂਸਰੇ ਪਾਸੇ ਅਗਰ ਗੱਲ ਕਰੀਏ ਤਾਂ ਜਿੱਥੇ ਅਮਰੀਕਾ ਵੱਲੋਂ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਸੀ ਔਰ ਹੁਣ ਜਿਹੜਾ ਕੈਨੇਡਾ ਵੱਲੋਂ ਵੀ ਭਾਰਤੀਆਂ ਨੂੰ ਜਿਹੜਾ ਡਿਪੋਰਟ ਕੀਤਾ ਜਾ ਰਿਹਾ ਔਰ ਉਸ ਦੇ ਵਿੱਚ ਇੱਕ ਬੜਾ ਚਰਚਾ ਦਾ ਵਿਸ਼ੇ ਆ, ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ, ਗੁਰਪ੍ਰੀਤ ਸਿੰਘ ਨਾਮ ਦੇ ਜਿਹੜੇ ਵਿਅਕਤੀ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਕਿਸ ਤਰ੍ਹਾਂ ਦੀਆਂ ਦਲੀਲਾਂ ਜਿਹੜੀਆਂ ਸੀ ਉਸ ਵੱਲੋਂ ਅਦਾਲਤ ਦੇ ਵਿੱਚ ਰੱਖੀਆਂ ਗਈਆਂ ਔਰ ਕਿਉਂ ਅਦਾਲਤ ਵੱਲੋਂ ਉਸ ਨੂੰ ਜਿਹੜਾ ਭਾਰਤ ਡਿਪੋਰਟ ਕਰਨ ਦੇ ਆਰਡਰ ਜਿਹੜੇ ਉਹ ਜਾਰੀ ਕੀਤੇ। ਇਸ ਦੇ ਉੱਪਰ ਚਰਚਾ ਕਰਨ ਦੇ ਲਈ ਸਾਡੇ ਨਾਲ ਰਾਜਨੀਤੀ ਦੇ ਮਾਹਿਰ ਡਾਕਟਰ ਰਣਬੀਰ ਸਿੰਘ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਡਾਕਟਰ ਸਾਹਿਬ, ਕਿਵੇਂ ਵੇਖਦੇ ਹੋ ਜਿਹੜਾ ਗੁਰਪ੍ਰੀਤ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਔਰ ਸਿੱਖ ਫਾਰ ਜਸਟਿਸ ਦੀ ਜਿਹੜੀ ਗਤੀਵਿਧੀਆਂ ਨੇ, ਜਿਹੜੀਆਂ ਵਰਕ ਹੈ, ਉਹ ਕਿਸ ਤਰੀਕੇ ਨਾਲ ਕਰਦੀ ਹੈ ਔਰ ਕੀ ਕੰਮ ਨੇ ਉਹਦੇ?
ਮੁਕੇਸ਼ ਜੀ, ਪਹਿਲੇ ਤੇ ਸਾਨੂੰ ਜਿਹੜੀ ਸਭ ਤੋਂ ਮੇਨ ਚੀਜ਼ ਹੈ ਨਾ, ਸਮਝਣਾ ਪਏਗਾ SFJ ਹੈ ਕੀ ਹੈ। SFJ ਇੱਕ ਇੰਟਰਨੈਸ਼ਨਲ ਲੈਵਲ ਤੇ ਸਿੱਖਾਂ ਦੀ ਆਰਗੇਨਾਈਜੇਸ਼ਨ ਬਣਾਈ ਹੈ ਜਿਹੜੀ ਖਾਲਿਸਤਾਨੀਆਂ ਦੀ ਹਮਾਇਤ ਕਰਦੀ ਹੈ। ਇਹਨੂੰ ਸਿੱਖ ਦੇ SFJ ਨੂੰ ਅਸੀਂ ਫੁੱਲ ਫਾਰਮ ਦੇ ਵਿੱਚ ਅਸੀਂ ਕੈਲਕੂਲੇਟ ਕਰੀਏ ਤੇ ਸਿੱਖ ਫਾਰ ਜਸਟਿਸ ਜਿਹਦਾ ਕਰਤਾ ਧਰਤਾ ਗੁਰਪਤਵੰਤ ਸਿੰਘ ਪੰਨੂ।
ਮੇਨ ਜਿਹੜੀ ਚੀਜ਼ ਹੈ ਕਿ ਇਸ ਦੀ ਲੋੜ ਕਿਉਂ ਪਈ? ਖਾਲਿਸਤਾਨ ਦਾ ਜਿਹੜਾ ਪ੍ਰੋਪੇਗੈਂਡਾ ਕੀਤਾ ਜਾਂਦਾ ਹੈ, ਕਿਆ ਖਾਲਿਸਤਾਨ ਸਾਨੂੰ ਚਾਹੀਦਾ ਹੈ? ਕਿਆ ਖਾਲਿਸਤਾਨ ਬਣ ਸਕਦਾ ਹੈ? ਮੇਨ ਮੁੱਦਾ ਇਹ ਹੈ, ਜੇ ਅਸੀਂ ਗੁਰਪਤਵੰਤ ਸਿੰਘ ਪੰਨੂ ਜੀ, ਸਿੱਖ ਫਾਰ ਜਸਟਿਸ ਦਾ ਜੋ ਕਰਤਾ ਧਰਤਾ ਹੈ, ਉਹਦੇ ਬਾਰੇ ਗੱਲ ਕਰੀਏ ਤਾਂ ਉਹ ਇੱਕ ਵਿਦੇਸ਼ਾਂ 'ਚ ਬੈਠ ਕੇ ਸਾਡੇ ਸਿੱਖਾਂ ਨੂੰ ਵਰਗਲਾ ਕੇ ਉਹਨੇ ਇੱਕ ਆਰਗੇਨਾਈਜੇਸ਼ਨ ਤਿਆਰ ਕੀਤੀ, ਜਿਸ ਵਿੱਚ ਜਿਹੜੇ ਉੱਥੇ ਭੋਲੇ ਭਾਲੇ ਲੋਕ ਨੇ ਪੰਜਾਬੀ, ਉਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਜਾਂ ਕੋਈ ਕੰਮ ਦਾ ਲਾਲਚ ਦੇ ਕੇ ਆਪਣੇ ਨਾਲ ਜੋੜਿਆ ਜਾਂਦਾ ਹੈ। ਜੀ। ਕਿਉਂਕਿ ਜੇ ਅਸੀਂ ਦੂਸਰੇ ਪਾਸੇ ਦੇਖੀਏ ਪੰਜਾਬ ਦੇ ਵਿੱਚ, ਜੇ ਅਸੀਂ ਪੰਜਾਬੀਆਂ ਨੂੰ ਅਸੀਂ ਲੈ ਕੇ ਚੱਲੀਏ, ਪੰਜਾਬ ਵਿੱਚ ਕੋਈ ਵੀ ਨਹੀਂ ਚਾਹੁੰਦਾ ਕਿ ਖਾਲਿਸਤਾਨ ਬਣੇ। ਜੀ। ਖਾਲਿਸਤਾਨ ਸਿਰਫ ਇਸ ਦੀ ਡਿਮਾਂਡ ਬਾਹਰ ਹੀ ਕੀਤੀ ਜਾਂਦੀ ਹੈ, ਨਾ ਕਿ ਇੰਡੀਆ 'ਚ ਕੀਤੀ ਜਾਂਦੀ। ਤੇ ਜੇ ਤੁਸੀਂ ਖਾਲਿਸਤਾਨ ਬਣਾਉਣਾ ਹੀ ਚਾਹੁੰਦੇ ਹੋ ਤੇ ਤੁਸੀਂ ਇੰਡੀਆ ਆ ਕੇ ਇਹਦੇ ਵਾਸਤੇ ਸਟਰਗਲ ਕਰੋ ਨਾ, ਆਊਟ ਆਫ ਇੰਡੀਆ ਬੈਠ ਕੇ ਕਿਉਂ ਸਟਰਗਲ ਕਰਦੇ ਹੋ? ਹੁਣ ਜਿਹੜੀ ਦੂਸਰੀ ਗੱਲ ਤੁਸੀਂ ਪੁੱਛੀ ਗੁਰਪ੍ਰੀਤ ਸਿੰਘ ਦੀ।
ਗੁਰਪ੍ਰੀਤ ਸਿੰਘ ਕੋ ਕਾਫੀ ਨਾਮ ਜਿਹੜਾ ਉਹ ਚਰਚਾ ਦੇ ਵਿੱਚ ਆ ਰਿਹਾ ਹੈ।
ਬੇਸਿਕਲੀ ਗੁਰਪ੍ਰੀਤ ਸਿੰਘ ਇੰਡੀਆ ਨੂੰ ਬਿਲੋਂਗ ਕਰਦਾ ਹੈ। ਜੀ। ਉਹ ਜਦੋਂ ਇੱਥੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਸੀ, ਉਹਦੇ ਵਿੱਚ ਕਾਫੀ ਅੱਗੇ ਵੱਧ ਚੜ੍ਹ ਕੇ ਉਹਨੇ ਕੰਮ ਕੀਤਾ ਸੀ। ਜੀ। ਬਾਅਦ ਵਿੱਚ ਉਹ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਚਲਾ ਗਿਆ। ਅਮਰੀਕਾ ਤੋਂ ਉਹਨੂੰ ਡਿਪੋਰਟ ਕਰ ਦਿੱਤਾ ਗਿਆ ਤੇ ਕੈਨੇਡਾ ਚਲਾ ਗਿਆ। ਜੀ। ਹੁਣ ਜਦੋਂ ਉੱਥੇ ਇਹਨੂੰ ਡਿਪੋਰਟ ਕਰਨ ਵਾਸਤੇ ਕਾਰਵਾਈ ਸਟਾਰਟ ਹੋਈ, ਕਿਉਂਕਿ ਇਹਦੀਆਂ ਉੱਥੇ ਇਲੀਗਲ ਗਤੀਵਿਧੀਆਂ ਸਟਾਰਟ ਹੋ ਗਈਆਂ ਸਨ। ਇਹਨੇ ਕਿਸੇ ਵੈਪਨ ਦੇ ਨਾਲ ਕਿਸੇ ਨੂੰ ਸਟੈਬ ਕਰਨ ਦੀ ਕੋਸ਼ਿਸ਼ ਕੀਤੀ ਸੀ। ਜੀ। ਉਸ ਤੋਂ ਬਾਅਦ ਇਹਨੂੰ ਅਰੈਸਟ ਕੀਤਾ ਗਿਆ ਸੀ। ਮੇਨ ਚੀਜ਼ ਹੈ ਕਿ ਗੁਰਪ੍ਰੀਤ ਸਿੰਘ ਨੂੰ ਡਿਪੋਰਟ ਕਿਉਂ ਕੀਤਾ ਜਾ ਰਿਹਾ ਹੈ ਔਰ ਉਹ ਬਾਰ-ਬਾਰ ਅਪੀਲ ਕਿਉਂ ਕਰ ਰਿਹਾ ਹੈ? ਜਿਹੜੀ ਪਹਿਲੇ ਅਸੀਂ ਗੱਲ ਕੀਤੀ ਸੀ SFJ, ਜੀ, ਸਿੱਖ ਫਾਰ ਜਸਟਿਸ, ਉਹਦੇ ਨਾਲ ਗੁਰਪਤਵੰਤ ਸਿੰਘ ਪੰਨੂ ਨੇ ਆਪਣੇ ਨਾਲ ਉਸ ਨੂੰ ਜੋੜ ਲਿਆ, ਪੈਸੇ ਦਾ ਲਾਲਚ ਦੇ ਕੇ ਜਾਂ ਜੋ ਵੀ ਇੱਥੋਂ ਇਲੀਗਲ ਤਰੀਕੇ ਨਾਲ ਕਿ ਤੈਨੂੰ ਉੱਥੇ ਅਸੀਂ ਸੈਟਲ ਕਰਵਾ ਦਾਂਗੇ, ਇੱਥੇ ਤੇਰੀ PR ਕਰਵਾ ਦਾਂਗੇ। ਜੀ। ਚਲੋ, ਉਹ ਇਨਸਾਨ ਉਸ ਆਰਗੇਨਾਈਜੇਸ਼ਨ ਦੇ ਨਾਲ ਜੁੜ ਗਿਆ। ਇਸ ਤੋਂ ਇਲਾਵਾ ਮੈਂ ਇਹਦੇ ਚ ਐਡ ਕਰਨਾ ਚਾਹਾਂਗਾ, ਕੈਨੇਡਾ ਦੇ ਸਸਕੈਚੁਅਨ ਦੇ ਵਿੱਚ ਵੀ, ਉੱਥੇ ਵੀ ਇਹਦੇ ਵਾਸਤੇ ਕੋਈ ਇਲੀਗਲ ਤਰੀਕੇ ਨਾਲ ਇਹਨੇ ਕੰਮ ਕੀਤੇ ਸਨ, ਜਿੱਥੋਂ ਉੱਥੋਂ ਵੀ ਇਹਦੇ ਖਿਲਾਫ ਕੋਈ ਕੇਸ ਦਰਜ ਹੋਇਆ ਸੀ।
ਗੁਰਪ੍ਰੀਤ ਸਿੰਘ ਇਨਲੀਗਲ ਤਰੀਕੇ ਨਾਲ, ਗਲਤ ਤਰੀਕੇ ਦੇ ਨਾਲ ਕੈਨੇਡਾ 'ਚ ਜਾਂਦਾ ਹੈ, ਕਿਆ ਉਹ ਭਾਰਤ ਦੇ ਵਿੱਚ ਵੀ ਉਸਦੇ ਕੋਈ ਇਸ ਤਰ੍ਹਾਂ ਦੇ ਕੋਈ ਕੇਸਿਸ ਹੈ ਨੇ?
ਦੇਖੋ, ਇਹਦੀ ਤੇ ਮੈਨੂੰ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਜਦੋਂ ਇੱਕ ਬੰਦਾ ਇਲੀਗਲ ਤਰੀਕੇ ਨਾਲ ਬਾਹਰ ਜਾਂਦਾ ਹੈ, ਕੋਈ ਨਾ ਕੋਈ ਉਹਦੇ ਪਿੱਛੇ ਗੱਲਬਾਤ ਹੁੰਦੀ ਹੈ। ਜੀ। ਦੂਸਰੀ ਗੱਲ ਇਹ ਦੇਖਣ ਵਾਲੀ ਹੈ ਕਿ ਜਿਹੜੀਆਂ SFJ ਦੀਆਂ ਉੱਥੇ ਗਤੀਵਿਧੀਆਂ ਚੱਲ ਰਹੀਆਂ ਨੇ, ਜਿਹੜੇ ਸਟੂਡੈਂਟ ਸਾਡੇ ਇੱਥੋਂ ਪੜ੍ਹਾਈ ਕਰਨ ਵਾਸਤੇ ਬਾਹਰ ਜਾਂਦੇ ਨੇ, ਉਹਨਾਂ ਦੀ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦਾ, ਉਹਨਾਂ ਦੇ ਸੈਂਟੀਮੈਂਟਸ ਜਾਂ ਉਹਨਾਂ ਦੀ ਬ੍ਰੇਨ ਵਾਸ਼ਿੰਗ ਕਰਕੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਕਾਫੀ ਬੱਚੇ ਸਾਡੇ ਡਿਪੋਰਟ ਹੋ ਕੇ ਕੈਨੇਡਾ ਤੋਂ ਵੀ ਵਾਪਸ ਆਏ। ਹੁਣ ਗੁਰਪ੍ਰੀਤ ਨੂੰ ਇਹ ਡਰ ਲੱਗਦਾ ਹੈ ਕਿ ਜੇ ਮੈਂ ਇੰਡੀਆ ਵਾਪਸ, ਮੈਨੂੰ ਕੈਨੇਡਾ ਗਵਰਨਮੈਂਟ ਨੇ ਭੇਜ ਦਿੱਤਾ, ਤਾਂ ਮੈਨੂੰ ਉੱਥੇ ਇੰਡੀਅਨ ਗਵਰਨਮੈਂਟ ਅਰੈਸਟ ਕਰ ਲਏਗੀ। ਇਹ ਬਿਲਕੁਲ ਸੱਚ ਹੈ ਕਿ ਜੇ ਇਨ ਕੇਸ ਉੱਥੋਂ 100% ਆਰਡਰ ਗਵਰਨਮੈਂਟ ਕਰ ਦਿੰਦੀ ਹੈ ਤੇ ਇੱਥੇ ਉਹਨੂੰ ਅਰੈਸਟ ਕਰ ਲਿਆ ਜਾਏਗਾ, ਕਿਉਂਕਿ ਜਿਹੜਾ ਵੀ ਕਿਸੇ ਵੀ ਦੇਸ਼, ਕੋਈ ਵੀ ਦੇਸ਼ ਹੋਵੇ, ਇਹ ਇੰਡੀਆ ਦੇ ਖਿਲਾਫ ਉੱਥੇ ਇੱਕ ਪ੍ਰੋਪੇਗੈਂਡਾ ਬੇਸ ਕੰਮ ਕਰ ਰਿਹਾ ਸੀ ਖਾਲਿਸਤਾਨੀਆਂ ਦੇ ਨਾਲ ਮਿਲ ਕੇ, ਤੇ ਉਹ ਨੈਚੁਰਲ ਜਿਹੀ ਗੱਲ ਹੈ ਕਿ ਜਦੋਂ ਇੰਡੀਆ ਆਏਗਾ, ਉਹਨੂੰ ਇੰਡੀਅਨ ਗਵਰਨਮੈਂਟ ਅਰੈਸਟ ਕਰੇਗੀ ਹੀ ਕਰੇਗੀ। ਪਰ ਉਸਨੇ ਉੱਥੇ ਅਪੀਲ ਪਾਈ ਕਿ ਹਾਂ ਵੀ ਮੈਨੂੰ ਵਾਪਸ ਨਾ ਭੇਜਿਆ ਜਾਏ, ਕਿ ਮੈਨੂੰ ਇੰਡੀਅਨ ਗਵਰਨਮੈਂਟ ਅਰੈਸਟ ਕਰ ਲਏਗੀ। ਪਰ ਉਸ ਤੋਂ ਬਾਅਦ ਉਸ ਦੀ ਉਸ ਅਪੀਲ ਨੂੰ ਰਿਜੈਕਟ ਕਰ ਦਿੱਤਾ ਗਿਆ ਕੈਨੇਡਾ ਗਵਰਨਮੈਂਟ ਵੱਲੋਂ। ਫਿਰ ਉਸਨੇ ਇੱਕ ਸੈਕੰਡ ਅਪੀਲ ਪਾਈ ਕਿ ਜੇ ਮੈਂ ਇੱਥੋਂ ਚਲਾ ਜਾਂਦਾ ਤੇ ਮੇਰੇ ਬੱਚਿਆਂ ਤੇ ਗਲਤ ਅਸਰ ਜਾਏਗਾ। ਇੱਕ ਨੈਚੁਰਲ ਜਿਹੀ ਗੱਲ ਹੈ ਕਿ ਇੱਕ ਬਾਪ ਜੇ ਕੋਈ ਗਲਤ ਕੰਮ ਕਰ ਰਿਹਾ ਹੈ, ਉਹਨੂੰ ਇਸ ਚੀਜ਼ ਦੀ ਨੌਲੇਜ ਤੇ ਹੈ ਕਿ ਮੇਰੇ ਬੱਚਿਆਂ ਤੇ ਅਸਰ ਗਲਤ ਜਾਏਗਾ, ਪਰ ਉਹ ਗਲਤ ਕੰਮ ਕੀਤਾ ਕਿਉਂ? ਸਭ ਤੋਂ ਵੱਡਾ ਸਵਾਲ ਹੈ, ਗਲਤ ਕੰਮ ਕੀਤਾ ਕਿਉਂ? ਹੁਣ ਜਿਹੜੀ ਚੀਜ਼ ਉਹਨੂੰ ਆਪਣੇ ਫੈਮਿਲੀ ਵਾਸਤੇ ਪਤਾ ਹੈ ਤੇ ਜਿਹੜੇ ਦੂਜੇ ਸਾਡੇ ਪੰਜਾਬੀ ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਵਾਸਤੇ ਉਹਨੂੰ ਗਿਆਨ ਨਹੀਂ ਕਿ ਹਾਂ ਵੀ ਪੰਜਾਬੀਆਂ ਨੂੰ ਕਿੰਨੀਆਂ ਮੁਸ਼ਕਲਾਂ ਤੇ ਝੇਲਣੀਆਂ ਪੈਂਦੀਆਂ ਨੇ। ਜਿਹੜੇ ਸਾਡੇ ਲੋਕ ਬਾਹਰ ਬੈਠੇ ਨੇ, ਜਿਹੜੇ ਇੱਥੋਂ ਫੋਰਨ ਗਏ ਨੇ, ਉਹਨਾਂ ਵਾਸਤੇ ਕਿੰਨੀਆਂ ਮੁਸ਼ਕਲਾਂ ਆ ਰਹੀਆਂ।
ਜ਼ਿਆਦਾਤਰ ਅਗਰ ਗੱਲ ਕੀਤੀ ਜਾਵੇ ਤਾਂ ਖਾਲਿਸਤਾਨ ਦੀ ਮੰਗ ਜਿਹੜੀ ਹੈ ਉਹ ਕੈਨੇਡਾ ਦੇ ਵਿੱਚ ਹੀ ਜ਼ਿਆਦਾ ਵੇਖਣ ਨੂੰ ਮਿਲ ਰਿਹਾ ਹੈ। ਇਸ ਤਰ੍ਹਾਂ ਦੀ ਜੋ ਮੁਹਿੰਮ ਕੈਨੇਡਾ ਦੇ ਵਿੱਚ ਹੀ।
ਮੁਕੇਸ਼ ਜੀ, ਇਸ ਵੇਲੇ ਜਿਹੜੀ ਮੇਨ ਚੀਜ਼ ਹੈ ਨਾ, ਇਹਨਾਂ ਨੇ ਨਾ ਰੈਫਰੈਂਡਮ ਕਰਵਾ ਕਰਵਾ ਕੇ ਨਾ ਹਰ ਇੱਕ ਜਗ੍ਹਾ ਤੋਂ ਸਿੰਪਥੀ ਲੈਣ ਦੀ ਕੋਸ਼ਿਸ਼ ਕੀਤੀ ਹੈ ਸਿੱਖਾਂ ਦੇ ਸੈਂਟੀਮੈਂਟਸ ਨੂੰ ਲੈ ਕੇ। ਪਰ ਜੇ ਅਸੀਂ ਇੰਡੀਵਿਜੂਅਲ ਤੌਰ ਤੇ ਚੱਲੀਏ ਤੇ ਕੋਈ ਵੀ ਸਿੱਖ ਖਾਲਿਸਤਾਨ ਨਹੀਂ ਚਾਹੁੰਦਾ, ਕਿਉਂਕਿ ਬੇਸਿਕਲੀ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਇਹ ਪਾਕਿਸਤਾਨ ਦੀ ISI agency ਦੇ ਥਰੂ ਕੰਮ ਕਰਦਾ ਹੈ। ਉਸ ਤੋਂ ਇਲਾਵਾ CIA, America ਦੀ ਜੋ ਇੰਟੈਲੀਜੈਂਸ ਏਜੰਸੀ ਹੈ, ਉਹਨਾਂ ਦੇ ਪੇਰੋਲ ਤੇ ਹੈ। ਇਹਨੇ ਅਰਬਾਂ ਡਾਲਰ ਦੀ ਉੱਥੇ ਜਾਇਦਾਦ ਬਣਾਈ ਹੈ।
ਤਾਂਹੀਓ ਮੈਂ ਕਿਹਾ ਕਿ ਇਹ ਸਾਡੇ ਬੱਚਿਆਂ ਨੂੰ, ਉੱਥੇ ਦੇ ਜਿਹੜੇ ਸਾਡੇ ਲੋਕ ਜਾਂਦੇ ਨੇ, ਉਹਨਾਂ ਦੀ ਬ੍ਰੇਨ ਵਾਸ਼ਿੰਗ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਆਪਣੇ ਨਾਲ ਮਿਲਾ ਕੇ ਉਹਨਾਂ ਦਾ ਫਿਊਚਰ ਸਪੋਇਲ ਕੀਤਾ ਜਾ ਰਿਹਾ।
ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਹੋੜ ਲੱਗੀ ਆ ਬਾਹਰ ਜਾਣ ਦੀ, ਚਾਹੇ ਉਹ ਅਮਰੀਕਾ, ਆਸਟ੍ਰੇਲੀਆ, ਕੈਨੇਡਾ, ਔਰ ਜ਼ਿਆਦਾਤਰ ਜਿਹੜੇ ਪੰਜਾਬੀ ਨੇ ਉਹ ਕੈਨੇਡਾ ਦੇ ਵਿੱਚ ਜਾਣਾ ਹੀ ਪ੍ਰੈਫਰ ਕਰਦੇ ਨੇ। ਕਿਆ ਲੱਗਦਾ ਨਹੀਂ ਕਿ ਕੈਨੇਡਾ ਔਰ ਭਾਰਤ ਦੇ ਜੋ ਰਿਸ਼ਤੇ ਸੀ ਪਿਛਲੇ ਦਿਨੀਂ, ਉਹ ਕਾਫੀ ਤਣਾਅਪੂਰਨ, ਨਾਜ਼ੁਕ ਰਹੇ ਨੇ?
ਦੇਖੋ, ਇੱਕ ਚੀਜ਼ ਹੁੰਦੀ ਕਿ ਮੈਂ ਆਪਣੇ ਘਰ ਬੈਠਾ, ਪਰ ਮੈਨੂੰ ਲੱਗਦਾ ਕਿ ਉੱਥੇ ਬਹੁਤ ਜ਼ਿਆਦਾ ਪੈਸਾ ਹੈ, ਉੱਥੇ ਮੇਰੀ ਲਾਈਫ ਬਹੁਤ ਵਧੀਆ ਹੈ। ਇੱਕ ਮੁਹਾਵਰਾ ਹੈ ਕਿ ਦੂਰ ਦੇ ਢੋਲ ਸੁਹਾਵਣੇ ਹੁੰਦੇ। ਜੀ। ਹੁਣ ਜਦੋਂ ਅਸੀਂ ਘਰ ਦੇ ਵਿੱਚ ਬੈਠੇ ਹਾਂ ਤੇ ਸਾਨੂੰ ਉਹ ਦੂਰ ਦੇ ਢੋਲ ਸੁਹਾਵਣੇ ਲੱਗਦੇ ਨੇ, ਪਰ ਜਦੋਂ ਅਸੀਂ ਉੱਥੇ ਜਾਂਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਹੈ ਕਿ ਸੱਚਾਈ ਕੀ ਹੈ। ਜਿਹੜਾ ਕੰਮ ਅਸੀਂ ਇੱਥੇ ਨਹੀਂ ਕਰਦੇ, ਅਸੀਂ ਉੱਥੇ ਕਰਦੇ ਹਾਂ। ਜੀ। ਪਰ ਮੈਂ ਉਹੀ ਗੱਲ ਫਿਰ ਦੁਬਾਰਾ ਰਿਪੀਟ ਕਰਾਂਗਾ ਕਿ ਜਿਹੜੇ ਖਾਲਿਸਤਾਨੀ ਸਾਡੇ ਉੱਥੇ ਬੈਠੇ ਨੇ, ਉਹਨਾਂ ਨੇ ਸਾਡੇ ਪੰਜਾਬੀਆਂ ਵਾਸਤੇ ਬਹੁਤ ਕੰਡੇ ਬੋਏ ਨੇ। ਉਸ ਤੋਂ ਇਲਾਵਾ ਮੈਂ ਇਸੇ ਚੀਜ਼ ਹੋਰ ਐਡ ਕਰਨਾ ਚਾਹਾਂਗਾ, ਜਿਹੜਾ ਪਿੱਛੇ ਇੱਕ ਨਿੱਜਰ ਦਾ ਕਤਲ ਹੋਇਆ ਸੀ, ਜੀ। ਉਹ ਵੀ ਖਾਲਿਸਤਾਨ ਹਮਾਇਤੀ ਸੀ, ਬੇਸਿਕਲੀ ਉਹ ਪਲੰਬਰ ਸੀ, ਪਰ ਗੁਰਪਤਵੰਤ ਪੰਨੂ ਨੇ ਉਹਨੂੰ ਲਾਲਚ ਦੇ ਕੇ ਪੈਸਿਆਂ ਦਾ ਆਪਣੇ ਨਾਲ ਮਿਲਾ ਲਿਆ ਤੇ ਉਹਦੇ ਮਰਨ ਤੋਂ ਬਾਅਦ ਪੋਸਟਰਸ ਵੀ ਬਣ ਗਏ, ਪ੍ਰੋਪੇਗੈਂਡਾ ਵੀ ਹੋ ਗਿਆ, ਉਹਦੇ ਬੁੱਤ ਵੀ ਬਣ ਗਏ। ਪਰ ਹੁਣ 2-4 ਮਹੀਨੇ ਪਹਿਲੇ ਜਦੋਂ ਇੱਕ ਵੀਡੀਓ ਆਈ ਉਹਦੇ ਬੇਟੇ ਦੀ, ਜੀ। ਜਿਹਦੇ ਚ ਉਹਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਕਿ ਮੇਰੇ ਬਾਪ ਨੂੰ ਮਰਵਾਉਣ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ, SFJ ਦਾ ਜੋ ਮੇਨ ਕਰਤਾ ਧਰਤਾ ਹੈ, ਉਹਦਾ ਹੱਥ ਹੈ। ਉਹ ਲੋਕਾਂ ਕੋਲੋਂ ਸਿੰਪਥੀ ਬਣਾਉਣ ਵਾਸਤੇ ਮੇਰੇ ਫਾਦਰ ਨੂੰ ਮਰਵਾਇਆ ਉਹਨੇ।
ਪਰ ਉਹ ਤਾਂ ਖੁਦ ਹੀ ਜਿਹੜਾ ਸੀ ਕਾਫੀ ਐਕਟਿਵ ਸੀ, ਗੁਰਪਤਵੰਤ ਸਿੰਘ ਪੰਨੂ ਦੇ ਜਿਹੜਾ ਹੈ SFJ ਦੇ ਲਈ ਕਾਫੀ ਕੰਮ ਕਰਦਾ ਸੀ ਉਹ।
ਮੁਕੇਸ਼ ਜੀ, ਇਹ ਗੱਲ ਕਹਿ ਰਿਹਾ ਕਿ ਕਈ ਵਾਰੀ ਦੂਜੇ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਈ ਜਾਂਦੀ ਹੈ।
ਜੀ, ਜੀ।
ਹੁਣ ਜਦੋਂ SFJ ਦੇ ਵਿੱਚ ਉਹ ਕੰਮ ਕਰ ਰਿਹਾ ਸੀ ਤੇ ਜਦੋਂ ਉਹਨੇ ਗੁਰਪਤਵੰਤ ਸਿੰਘ ਪੰਨੂ ਨੇ ਦੇਖਿਆ ਕਿ ਹਾਂ ਵੀ ਇਹਦੀ ਮੌਤ ਦਾ ਫਾਇਦਾ ਉਠਾਇਆ ਜਾ ਸਕਦਾ, ਹੁਣ ਸੱਚਾਈ ਇਹਦੇ ਚ ਕੀ ਹੈ, ਇਹ ਤੇ ਪ੍ਰੋਪਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ, ਕਿਉਂਕਿ ਇਹਦੇ ਚ ਉਂਗਲਾਂ ਉੱਠਦੀਆਂ ਨੇ ਸਾਡੀ ਇੰਡੀਅਨ ਗਵਰਨਮੈਂਟ ਤੇ ਕਿ ਇੰਡੀਅਨ ਗਵਰਨਮੈਂਟ ਨੇ ਮਰਵਾਤਾ। ਪਰ ਸਭ ਤੋਂ ਜਿਹੜਾ ਵੱਡਾ ਬਿਆਨ ਉਹਦੇ ਬੇਟੇ ਦਾ ਹੈ, ਉਹਨੂੰ ਅਸੀਂ ਜ਼ਰੂਰ ਸੋਚ ਕੇ ਚੱਲਾਂਗੇ, ਜਿਹੜਾ ਆਪਣੇ ਫਾਦਰ ਦੇ ਮਰਨ ਤੋਂ ਬਾਅਦ ਇੱਕ ਇਹ ਬਿਆਨ ਦੇ ਰਿਹਾ, ਉਹ ਬਹੁਤ ਜ਼ਿਆਦਾ ਮਤਲਬ ਕਿ ਹਿਲਾ ਦੇਣ ਵਾਲਾ ਹੈ ਕਿ ਕਿਆ ਉਹਦੇ ਫਾਦਰ ਨੂੰ ਗੁਰਪਤਵੰਤ ਸਿੰਘ ਪੰਨੂ ਨੇ ਆਪਣੇ ਮਤਲਬ ਵਾਸਤੇ ਮਰਵਾਇਆ?
ਮੇਰਾ ਲਾਸਟ ਸਵਾਲ ਹੈ, ਔਰ ਕਿਆ ਲੱਗਦਾ ਹੈ ਗੁਰਪ੍ਰੀਤ ਸਿੰਘ ਨੂੰ ਅਗਰ ਕੈਨੇਡਾ ਸਰਕਾਰ ਡਿਪੋਰਟ ਕਰਦੀ ਹੈ ਤਾਂ ਭਾਰਤ ਔਰ ਕੈਨੇਡਾ ਦੇ ਜੋ ਆਪਸੀ ਰਿਸ਼ਤੇ ਨੇ, ਉਹ ਸੁਧਰ ਸਕਦੇ ਨੇ, ਉਹ ਹੋਰ ਬਿਹਤਰ ਹੋ ਸਕਦੇ ਨੇ?
ਮੁਕੇਸ਼ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਜਦੋਂ ਆਪਣੇ ਦੇਸ਼ ਨੂੰ ਜੋ ਲੋਕ ਛੱਡ ਕੇ ਗਏ ਤੇ ਬਾਹਰ ਜਾ ਕੇ ਆਪਣੇ ਦੇਸ਼ ਵਾਸਤੇ ਕੋਈ ਗਲਤ ਗਤੀਵਿਧੀਆਂ ਚਲਾਉਂਦੇ ਨੇ, ਤੇ ਜੇ ਉੱਥੋਂ ਦੀ ਜਿਹੜੀ ਗਵਰਨਮੈਂਟ ਦੂਸਰੇ ਦੇਸ਼ ਦਾ ਸਾਥ ਦਿੰਦੀ ਹੈ, ਤੇ ਇਹਦੇ ਨਾਲ ਹਾਲਾਤ ਦਾ ਬਹੁਤ ਫਰਕ ਪੈਂਦਾ ਹੈ। ਕਿਉਂਕਿ ਪਿੱਛੇ ਅਸੀਂ ਜਦੋਂ ਦੇਖੀਏ, ਜਦੋਂ ਟਰੂਡੋ ਜੀ ਦਾ ਉੱਥੇ ਸ਼ਾਸਨ ਸੀ, ਉਸ ਲਈ ਸਾਡੇ ਇੰਡੀਆ ਦੇ ਤੇ ਕੈਨੇਡਾ ਦੇ ਹਾਲਾਤ ਬਹੁਤ ਮਾੜੇ ਹੋ ਗਏ ਸੀ। ਪਰ ਉਹਨਾਂ ਦੇ ਰਿਜ਼ਾਈਨ ਕਰਨ ਤੋਂ ਬਾਅਦ ਇੰਡੀਆ ਦੇ ਔਰ ਕੈਨੇਡਾ ਦੇ ਹਾਲਾਤ ਕਾਫੀ ਜ਼ਿਆਦਾ ਸੁਧਰੇ ਨੇ। ਔਰ ਜਿਸ ਹਿਸਾਬ ਦੇ ਨਾਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਤੇ ਜਿਹੜੇ ਸਾਡੇ ਐਕਸਟਰਨਲ ਅਫੇਅਰ ਮਿਨਿਸਟਰ ਨੇ ਜੈ ਉਹਨਾਂ ਨੇ ਡਿਪਲੋਮੈਟਿਕ ਟਰਮਸ ਦੇ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਦੱਸਿਆ ਗਿਆ ਕਿ ਹਾਂ ਵੀ ਇੱਥੇ ਸਾਡੇ ਦੇਸ਼ ਵਾਸਤੇ ਕੀ ਨੁਕਸਾਨ ਪਹੁੰਚਾ ਰਹੇ ਨੇ, ਅਲਟੀਮੇਟਲੀ ਇਹ ਲੋਕ ਤੁਹਾਡੇ ਦੇਸ਼ ਵਾਸਤੇ ਵੀ ਨੁਕਸਾਨ ਪਹੁੰਚਾਉਣਗੇ।
ਜੈ ਸ਼ੰਕਰ,
ਸੋ ਇਹਨਾਂ ਨੂੰ ਸਪੋਰਟ ਨਹੀਂ ਕਰਨੀ ਚਾਹੀਦੀ।
ਪਰ ਕਿਤੇ ਨਾ ਕਿਤੇ ਜਿਹੜੇ ਬੱਚੇ ਸਟੱਡੀ ਕਰਨ ਜਾਂਦੇ ਨੇ, ਕਾਫੀ ਕਰਜ਼ਾ ਜਿਹੜੇ ਉਹਨਾਂ ਦੇ ਪੇਰੈਂਟਸ ਲੈ ਕੇ ਉਹਨਾਂ ਨੂੰ ਬਾਹਰ ਭੇਜਦੇ ਆ, ਉਹ ਇਹੋ ਜਿਹੀ ਜਿਹੜੀਆਂ ਨੇ ਜਿਹੜੇ ਗਰਮ ਖਿਆਲੀ ਲੋਕ ਨੇ, ਅਗਰ ਇਹੋ ਜਿਹੀ ਗਤੀਵਿਧੀ ਕਰਦੇ, ਕਿਤੇ ਨਾ ਕਿਤੇ ਉਹ ਵੀ ਇੰਪੈਕਟ ਉਹਨਾਂ ਤੇ ਵੀ ਜਿਹੜਾ ਇਸ ਦਾ ਇੰਪੈਕਟ ਪੈਂਦਾ।
ਦੇਖੋ, ਜਿਹੜੇ ਬੱਚੇ ਸਾਡੇ ਉੱਥੋਂ ਬਾਹਰੋਂ ਡਿਪੋਰਟ ਹੋ ਕੇ ਆਏ, ਉਹ ਨਾ ਘਰ ਦੇ ਰਹੇ ਤੇ ਨਾ ਘਾਟ ਦੇ ਰਹੇ। ਕਿਉਂਕਿ ਉਹਨਾਂ ਦੇ ਮਾਂ ਪਿਓ ਨੇ ਕਰਜ਼ੇ ਲੈ ਕੇ ਬੱਚਿਆਂ ਨੂੰ ਬਾਹਰ ਭੇਜਿਆ। ਜਦੋਂ ਬੱਚੇ ਉੱਥੇ ਸੈਟਲ ਨਹੀਂ ਹੋ ਸਕੇ, ਬੱਚੇ ਵਾਪਸ ਆ ਗਏ, ਤੇ ਉਹ ਲੈਵਲ ਕੀ ਮਿਲੇਗਾ?
ਦੇਖੋ, ਅਮਰੀਕਾ ਨੇ ਵੀ ਡਿਪੋਰਟ ਕੀਤੇ, ਕੈਨੇਡਾ ਵੀ ਡਿਪੋਰਟ ਕਰ ਰਿਹਾ ਵਾ ਇਸ ਤਰ੍ਹਾਂ ਦੇ ਨਾਲ।
ਦੇਖੋ, ਹਰ ਕੰਟਰੀ ਦੇ ਵਿੱਚ ਡਿਪੋਰਟ ਹੁੰਦੇ ਨੇ ਕਿਉਂਕਿ ਜਦੋਂ ਤੱਕ ਕੋਈ ਫੜਿਆ ਨਹੀਂ ਜਾਂਦਾ, ਉਹਨਾਂ ਤੱਕ ਉਹ ਸਰਵਾਈਵ ਕਰਦਾ। ਪਰ ਹਰ ਕੰਟਰੀ ਦੀ ਇੱਕ ਪਾਲਿਸੀ ਹੁੰਦੀ ਹੈ ਕਿ ਹਾਂ ਵੀ ਜੇ ਕੋਈ ਇਲੀਗਲ ਤਰੀਕੇ ਦੇ ਨਾਲ, ਈਵਨ ਸਾਡੇ ਤੁਸੀਂ ਇੰਡੀਆ ਵਿੱਚ ਵੀ ਦੇਖ ਲਓ ਨਾ, ਇੰਨੇ ਬੰਗਲਾਦੇਸ਼ੀ ਆਏ ਨੇ, ਉਹਨਾਂ ਨੂੰ ਅਸੀਂ ਹੁਣ ਬਾਹਰ ਕੱਢਦੇ ਪਏ ਹਾਂ, ਡਿਪੋਰਟ ਕਰ ਰਹੇ ਹਾਂ ਉਹਨਾਂ ਨੂੰ। ਤੇ ਕੋਈ ਵੀ ਕੰਟਰੀ ਨਹੀਂ ਚਾਹੇਗੀ ਕਿ ਕੋਈ ਸਾਡੀ ਕੰਟਰੀ ਵਿੱਚ ਇਲੀਗਲ ਤਰੀਕੇ ਦੇ ਨਾਲ ਰਵੇ, ਕਿਉਂਕਿ ਉਹਦਾ ਨੁਕਸਾਨ ਉਹਦੇ ਕੋਈ ਦੂਜੇ ਮੁਲਕ ਵੱਲੋਂ ਭੇਜੇ ਸਲੀਪਰ ਸੈਲਸ ਵੀ ਹੋ ਸਕਦੇ ਨੇ, ਕੋਈ ਮਿਲੀਟੈਂਟਸ ਵੀ ਹੋ ਸਕਦੇ ਨੇ, ਟੈਰਰਿਸਟ ਹੋ ਸਕਦੇ ਨੇ। ਸੋ ਇਹਨਾਂ ਚੀਜ਼ਾਂ ਦੇ ਉੱਤੇ ਗਵਰਨਮੈਂਟ ਨੂੰ ਨਿਗਾਹ ਰੱਖਣੀ ਪੈਂਦੀ ਹੈ, ਨਹੀਂ ਤਾਂ ਕਿਸੇ ਵੀ ਦੇਸ਼ ਨੂੰ ਕਿਸੇ ਵੀ ਬੰਦੇ ਕੋਲੋਂ ਨੁਕਸਾਨ ਪਹੁੰਚ ਸਕਦਾ।
ਸ਼ੁਕਰੀਆ ਡਾਕਟਰ ਸਾਹਿਬ, ਸਾਡੇ ਨਾਲ ਆਪਣਾ ਕੀਮਤੀ ਸਮੇਂ ਦੇਣ ਦਾ ਜੀ। ਜੀ ਬਿਲਕੁਲ, ਜਿਹੜੇ ਗਲਤ ਤਰੀਕੇ ਦਾ, ਇਨਲੀਗਲ ਤਰੀਕੇ ਦੇ ਨਾਲ ਦੂਸਰੇ ਦੇਸ਼ਾਂ ਦੇ ਵਿੱਚ ਜਾਂਦੇ ਨੇ, ਸਰਕਾਰਾਂ ਵੀ ਉਹਨਾਂ ਤੇ ਨਿਗਾਹ ਰੱਖਦੀ ਹੈ ਔਰ ਉਹ ਉਹਨਾਂ ਨੂੰ ਪਕੜ ਕੇ ਜਿਹੜਾ ਉਹ ਵਾਪਸ ਮੁੜ ਉਹਨਾਂ ਨੂੰ ਉਹਨਾਂ ਦੇ ਵਤਨ ਜਿਹੜਾ ਉਹ ਵਾਪਸ ਭੇਜ ਦਿੱਤਾ ਜਾਂਦਾ। ਇਸੇ ਤਰ੍ਹਾਂ ਹੀ ਗੁਰਪ੍ਰੀਤ ਸਿੰਘ ਵੀ ਜਿਹੜਾ ਗਲਤ ਤਰੀਕੇ ਦੇ ਨਾਲ ਕੈਨੇਡਾ ਪਹੁੰਚਦਾ ਹੈ, ਤਾਂ ਉਸ ਨੂੰ ਵੀ ਪਕੜ ਕੇ ਜਿਹੜਾ ਹੁਣ ਹੈ ਉਹ ਅਦਾਲਤ ਵੱਲੋਂ, ਮਾਨਯੋਗ ਅਦਾਲਤ ਵੱਲੋਂ ਜਿਹੜਾ ਉਸ ਨੂੰ ਡਿਪੋਰਟ ਕਰਨ ਦੇ ਆਰਡਰ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਜੋ ਗਤੀਵਿਧੀਆਂ ਇਹ ਗਲਤ ਤਰੀਕੇ ਦੇ ਨਾਲ ਕੀਤੀਆਂ ਜਾਂਦੀਆਂ, ਉਹ ਜਿਹੜੇ ਬੱਚੇ ਨੇ ਇੱਥੋਂ ਪੜ੍ਹਨ ਲਈ ਜਾਂਦੇ ਨੇ ਜਾਂ ਕਾਰੋਬਾਰ ਲਈ ਜਾਂਦੇ ਨੇ, ਉਹਨਾਂ ਤੇ ਵੀ ਇਸ ਦਾ ਗਲਤ ਜਿਹੜਾ ਇੰਪੈਕਟ ਆ ਉਹ ਵੇਖਣ ਨੂੰ ਮਿਲਦਾ।